ਇੱਕ ਮਿੰਟ, ਇੱਕ ਮਿੰਟ, ਵੀਡੀਓ ਨੂੰ ਸਕਿਪ ਨਾ ਕਰਿਓ, ਮਾੜਾ ਜਿਹਾ ਸੁਣਿਓ। ਗੱਲ ਇਹ ਸੀ ਬਾਈ ਜੀ, ਜਿਹੜੇ ਆਪਣੇ ਚੈਨਲ ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਨੇਗੇ Gurpreet Sidhu ਵਾਲੇ ਚੈਨਲ ਦੇ ਉੱਤੇ, ਉਹਦੇ ਉੱਤੇ ਨਾ ਕਈ ਮਤਲਬ ਨੋਟੀਫਿਕੇਸ਼ਨ ਨਹੀਂ ਜਾਂਦਾ ਵੀਡੀਓ ਦਾ, ਤਾਂ ਉਹਦਾ ਕਰਕੇ ਇੱਕ ਆਪਣੀ ਛੋਟੀ ਜਿਹੀ ਬੇਨਤੀ ਸੀ ਬਾਈ ਜੀ, ਜਿਹੜਾ ਬੈਲ ਆਈਕਨ ਦਾ ਬਟਨ ਹੁੰਦਾ, ਜਿਹੜੀ ਉਹ ਘੰਟੀ ਜਿਹੀ ਹੁੰਦੀ ਹੈ, ਉਹਨੂੰ ਤੁਸੀਂ ਇੱਕ ਵਾਰ ਜ਼ਰੂਰ ਦੱਬਿਓ ਤਾਂ ਕਿ ਜੋ ਵੀ ਵੀਡੀਓ ਨਵੀਂ ਅਸੀਂ ਪਾਉਂਦੇ ਆ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਇਹੀ ਛੋਟੀ ਜਿਹੀ ਬੇਨਤੀ ਸੀ। ਬਾਕੀ ਦੇਖੋ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰ ਦਿਓ, ਲਾਈਕ ਕਰ ਦਿਓ। ਗੀਤ ਆਪਣਾ।
ਇਹ ਵੀ ਕੰਜਰ ਦਾ ਕਿਹੜਾ ਯਾਰ, ਘਰੇ ਕਿਸੇ ਨਾਲ ਬਣਦੀ ਨਹੀਂ ਕੰਜਰ ਦੇ ਦੀ।
ਤੂੰ ਤਾਂ ਆਪ ਪੁੱਠੇ ਬੰਦੇ ਨਾਲ ਲਿਹਾਜ਼ਾਂ ਪਾਉਣਾ ਹੈਗਾ।
ਹੈ ਓਏ ਪੁੱਠਾ ਪੱਠਾ ਤਾਂ ਕਾਹਨੂੰ ਐ, ਹੈ ਤਾਂ ਬੰਦਾ ਤਾਂ ਘੈਂਟ ਐ। ਗੱਲ ਕਰ ਆਵਲਾ ਕਾਹਨੂੰ, ਗੱਲ ਕਰ, ਘਰੇ ਨਹੀਂ ਕੰਜਰ ਦੇ ਦੀ ਬਣਦੀ, ਤਾਂ ਉਹ ਯਾਰ ਪਿੰਡ ਤੋਂ ਦੋ ਕਰਮਾਂ ਤੇ ਆਪਦਾ ਕੋਠਾ ਪਾ ਛੱਡਿਆ।
ਮੈਨੂੰ ਤਾਂ ਕਾਮਲਾ ਜਿਹਾ ਲੱਗਦਾ। ਫਿਰ ਉਹ ਖੇਤਾਂ ਖੂਤਾਂ 'ਚ ਰਹਿੰਦਾ ਹਨਾ,
ਇੱਥੇ ਹੀ ਰਹਿੰਦਾ, ਨਜ਼ਾਰੇ ਲੈਂਦਾ। ਊਂ ਤਾਂ ਬੰਦਾ ਤਾਂ ਊਂ ਹੈ ਏਡਾ।
ਸੇਵਾ ਪਾਣੀ ਕਰਦਾ ਕੋਈ ਕਿ ਨਾ?
ਉਹ ਸੇਵੇ ਬਾਣੀ ਵਾਲਾ ਦਾ ਕਿਹੜਾ ਹੈ ਦਾ ਭੈਣ ਦਾ ਬੇਕਰਤੂਤੇ, ਊਂ ਐ ਵੀ ਮੇਰਾ ਤਾਂ ਮਿੱਤਰ ਹੈ।
ਚੱਲ ਦੇਖ।
ਇਹ ਆ ਪਿਆ। ਓਏ ਆ ਓਏ ਗੇਲਿਆ, ਠੀਕ ਆ?
ਓਏ ਕਿਵੇਂ ਆ?
ਕਿਵੇਂ ਆ ਜੁੰਡੀ ਦਾ ਯਾਰ?
ਕਿੱਧਰ ਮਾਰਿਆ ਗੇੜਾ ਓਏ?
ਓਏ ਮੈਂ ਤਾਂ ਭਰਾਵਾ ਉਧਰ ਗਿਆ ਸੀ ਜਮਾਂ ਤੇਰੇ ਬਿਨਾਂ।
ਹੋਰ ਬਾਈ ਕਿਵੇਂ ਆ? ਠੀਕ। ਅੱਛਾ ਅੱਛਾ, ਬਹਿ ਜਾ ਬਹਿ ਜਾ।
ਹੋਰ ਬਿਆ ਪੁੱਤ, ਬਹਿ ਸਿਰਾ।
ਆਹੀ ਬਾਈ ਆਹੀ
ਅੱਛਾ,
ਇਹ ਆ ਮੇਰਾ ਜੁੰਡੀ ਦਾ ਯਾਰ, ਕਿਉਂ ਮੰਨ ਗਿਆ?
ਦੇਖਿਆ ਲੱਗਦਾ।
ਓਏ ਮੈਂ ਤਾਂ ਭਰਾਵਾ ਉਧਰ ਰਿਹਾ ਸੀ ਤੇਰੇ ਬਿਨਾਂ, ਮਹਾ ਗੇਲੇ ਕੋਲੇ ਚੱਲ ਕੇ ਆਉਣੇ ਆ।
ਉਹ ਬਸ ਯਾਰ ਟਾਈਮ ਜੀ ਨਹੀਂ ਲੱਗਿਆ ਯਾਰ।
ਹੈ ਆਪ ਤਾਂ ਤੂੰ ਆਉਂਦਾ ਨਹੀਂ ਭਰਾਵਾ ਫਿਰ ਵੀ।
ਉਹ ਬਸ ਆਈ ਨਹੀਂ ਆਈਂਦਾ ਯਾਰ, ਬਸ ਕੰਮਾਂ ਧੰਦਿਆਂ ਜ਼ਿਆਦਾ, ਤੂੰ ਕੰਮ ਵੀ ਨਹੀਂ ਬਸ ਆ ਕੇ ਖੇਤ ਪੈ ਜਾਂਦੇ।
ਹਾਂ,
ਚਾਹ ਦੱਸ ਪਹਿਲਾਂ ਤਾਂ ਤੂੰ।
ਚਾਹ ਤਾਂ ਬਸ, ਹੋਰ ਤੂੰ ਸੁਣਾ ਫਿਰ, ਜਮਾ ਠੀਕ ਹੈ?
ਬਸ ਠੀਕ ਆ, ਟਾਈਮ ਪਾਸ ਹੋ ਹੀ ਜਾਂਦਾ ਹੈ, ਆਪਣੇ ਕਿਹੜਾ ਬੁੱਲੇ ਲੁੱਟਦੇ ਆ ਬਸ।
ਬੁੱਲੇ ਲੁੱਟਦਾ ਫਿਰ ਜਮਾ ਹੈ? ਚਲੋ ਚੰਗੀ ਗੱਲ ਹੈ ਫਿਰ। ਆ ਤਾਂ ਤੂੰ ਜਮਾ ਪਿੰਡ ਦੇ ਨਾਲ ਹੀ ਪਾਲੀ ਕੁਟੀਆ, ਫਿਰ ਇੱਥੇ ਪੱਕਾ ਹੀ ਲਾ ਲਿਆ ਡੇਰਾ।
ਆਪਾਂ ਤਾਂ ਇੱਥੇ ਹੀ ਰਹਿੰਦੇ ਆ ਫਿਰ, ਘਰੇ ਐਵੇਂ ਤੀਵੀਆਂ ਸੌ ਨੱਕ ਬੁੱਲ ਕਰ ਦਿੰਦੀਆਂ ਇੱਥੇ, ਕੱਟੇ ਵਿੱਚ ਦੀ ਗਾਲਾਂ ਦਿੰਦੀਆਂ ਨੇ।
ਇਹ ਵੀ ਗੱਲ ਤੇਰੀ ਠੀਕ ਹੈ ਭਾਈ। ਹਾਂ, ਉਹ ਖਰਾ ਹੈ ਤਾਂ ਛੜੇ ਛੱਟ ਬੰਦੇ ਦਾ ਔਖਾ ਹੋ ਤਾਂ ਜਾਂਦਾ ਖਰ ਭਾਈ, ਭਾਵੇਂ ਕਿਵੇਂ ਹੈ ਨਾ।
ਹਾਂ,
ਬਾਕੀ ਜਿਹੜੇ ਤੂੰ ਥੋੜਾ ਪਹਿਲੇ ਦਿਨੋਂ ਅੜ ਬਜਾ ਸੁਭਾਅ ਰਿਹਾ ਤੇਰਾ, ਕਹੁੰਦਾ ਕਹੁੰਦਾ ਘੱਟ ਹੀ ਹੈ।
ਅਰੇ ਬੜਾ ਆਪਾਂ ਨਹੀਂ ਕਹੋਗੇ, ਆਪਾਂ ਤਾਂ ਦੁੱਧ ਕਾੜ ਕਾੜ ਪੀਂਦੇ ਆ, ਕਾੜ ਕਾੜ।
ਹਾਂ, ਕਾੜ ਕਾੜ ਫਿਰ ਪਸ਼ੂ ਪਸ਼ੂ ਤਾਂ ਕੋਈ ਦੀਨਾ ਨਹੀਂ ਫਿਰ, ਮੰਨ ਲਾ ਵੀ ਕਾੜ ਕਾੜ ਕੇ।
ਪਸ਼ੂ ਯਾਰ ਆਪਾਂ ਦੋ ਤਿੰਨ ਕਿਲੋ ਪਵਾ ਲੈਨੇ ਆ।
ਅੱਛਾ, ਮੁੱਲ ਲੈ ਲੈਣਾ। ਆ ਠੀਕ ਆ ਫਿਰ, ਕਿਹੜਾ ਖੁਰ ਵੜਾਵੇ, ਇਹੀ ਤਾਂ ਸਰਦਾਰੀ ਹੈ ਫਿਰ।
ਹਾਂ, ਤੇਰਾ ਖੜਬੜਾਵੇ। ਹੁਣ ਚਾਰ ਕਿੱਲਿਆਂ ਦਾ ਮੰਨ ਲਓ ਵੀ ਚਾਰ ਕਿੱਲਿਆਂ ਦਾ ਠੇਕਾ ਹੋਇਆ ਆਪਣੇ ਕੋਲੇ ਯਾਰ, ਆਪਾਂ ਕਿਉਂ ਕਿਸੇ ਤੋਂ ਕਹਾਈਏ ਹੈ?
ਹੈ ਹਾਂ, ਨਾ ਨਾ ਗੱਲ ਤਾਂ ਠੀਕ ਹੈ ਭਾਈ, ਸਰਦਾਰੀ ਹੈ।
ਗੱਲ ਹੈ ਕੋਈ?
ਚੰਗਾ ਵੱਡਾ ਮੋਬਾਈਲ ਲੈ ਰੱਖਿਆ ਹੈ ਓਏ,
ਹਾਂ, ਵੱਡਾ ਮੋਬਾਈਲ ਹੈ, ਇਹਨੂੰ ਮੈਂ ਲੈਤਾ ਸੀ ਕਿਸੇ ਤੋਂ, ਸੱਤਰ ਹਜ਼ਾਰ ਨੂੰ ਲੱਗਦਾ ਆਪਣਾ ਬਾਣ ਹੈ।
ਹੱਕ ਹੈ ਭਾਈ। ਆ ਫਿਰ ਤੈਂ ਕਿਹੜਾ ਪੂਤੀਆਂ ਤੋੜਨੀਆਂ ਯਾਰ ਹੈ
ਕਹਿੰਦੇ ਕਿਹਦੀ ਲੈ ਗਈ ਲੋਈ, ਕੀ ਕਰੇ ਕੋਈ, ਮੁੰਨੀ ਗੁੱਤਨੀ ਵਾਲੀਆਂ ਕਦੋਂ ਟੁਕੜਾ ਦਿੰਦੀਆਂ ਨੇ, ਇਹਦਾ ਸੱਸ ਸਹੁਰੇ ਨੂੰ ਨਹੀਂ ਦਿੰਦੀਆਂ।
ਕੋਈ। ਗੱਲ ਤਾਂ ਤੇਰੀ ਠੀਕ ਹੈ ਭਾਈ, ਠੀਕ ਬਾਈ। ਕਲਯੁਗ ਆਇਆ ਕੇ ਲਿਆ।
ਕਾਲਜ ਤੂੰ ਐ ਕਰ, ਬਾਕੀ ਦੀਆਂ ਗੱਲਾਂ ਛੱਡ, ਤੂੰ ਚਾਹ ਚੂ ਦੱਸ ਯਾਰ।
ਚਾਹ ਤਾਂ ਯਾਰ ਗੇਲਿਆ ਤੜਕੇ ਦੇ
ਉਹ ਮੈਂ ਹੁਣ ਬਣਾ ਲੈਣਾ ਪਿਆ ਇੰਨਾ ਕੁ ਦੁੱਧ।
ਕਾਹਨੂੰ ਖੇਚਲਾ ਕਰਨੀ ਆ? ਫਿਰ ਤੂੰ ਐ ਕਰ, ਜੇ ਨਹੀਂ ਰਹਿੰਦਾ ਨਾ, ਤੂੰ ਠੰਡਾ ਪਿਆ ਯਾਰ, ਕੋਕਾ ਕੋਲਾ ਮੰਗਾ।
ਹਾਂ,
ਵਧੀਆ।
ਠੰਡਾ ਭੈਣ ਦੇ ਪਿੱਪਲ ਲੱਗੇ ਰੁਪਏ ਚ ਰੁਪਈਆ ਨਹੀਂ।
ਹਾਂ ਹਮ।
ਹਾਂ, ਮੈਂ ਠੰਡਾ ਲਿਆਉਣਾ ਫਿਰ।
ਹਾਂ, ਕੋਕਾ ਕੋਲਾ ਲਈ ਚੰਗਾ, ਦੂਜਾ ਫਿੱਟ ਨਹੀਂ ਫਿਰ ਮੇਰੇ ਦੂਜਾ।
ਕੋਕਾ ਕੋਲਾ ਲਿਆਵਾਂ? ਤੇਰੇ ਤਾਂ ਕਿਉਂ ਫਿੱਟ ਹੈ ਭੈਣ ਦਾ ਯਾਰ, ਇੱਥੇ ਪਿੱਪਲ ਲੱਗ ਗਿਆ ਆ ਕੇ।
ਕਿਉਂ ਕਿਉਂ ਮੰਨ ਗਿਆ?
ਮੰਨ ਗਿਆ, ਦੇਖਦਾ ਵੀ ਲਿਆਉਂਦਾ।
ਲਿਆਊਗਾ। ਵਾਹ ਓਏ ਤੇਰੇ।
ਭੈਣ ਦਾ ਕਿੱਥੋਂ ਉਹ ਕਰ ਗਿਆ, ਜੱਬ ਖਾਨਾ ਖੜਾ ਹੋ ਗਿਆ। ਪਿੱਪਲ ਲੱਗ ਗਏ ਬਾਬੇ ਦੇ, ਦੇਖਦੇ ਆ ਬਾਬੇ ਪਿਆ ਨੀ ਨੀਲਾ ਜਿਹਾ ਨੋਟ। ਬਣ ਗਿਆ ਕੰਮ। ਲੈ ਬਾਬਾ, ਕੋਈ ਗੱਲ ਨਹੀਂ, ਤੈਨੂੰ ਵਿਆਜ ਸਮੇਤ ਮਿਲਣਗੇ। ਅੱਜ ਮੇਰੇ ਤੇ ਵਕਤ ਪਿਆ, ਮੇਰੇ ਯਾਰ ਦੋਸਤ ਆ ਗਏ, ਮੇਰੀ ਬੇਇੱਜ਼ਤੀ ਹੁੰਦੀ ਹੈ। ਤੈਨੂੰ ਵਿਆਜ ਮਿਲੂਗਾ, ਲੋਕਾਂ ਦੀਆਂ ਗੱਲਾਂ 'ਚ ਤਾਂ ਆਉਣਾ ਨਹੀਂ। ਤੈਨੂੰ ਸੌ ਦਾ ਨੋਟ ਤੈਨੂੰ ਮੈਂ ਹਰਾ ਕਰ ਦੂੰ ਯਾਰ। ਹੋਰ ਦੱਸ, ਤੇਰੇ ਤੇ ਕੱਚੀ ਲੱਸੀ ਮੈਂ ਰੋਜ਼ ਪਾਉਂਦਾ ਨਹੀਂ? ਬਸ ਫੇਰ ਉਹ ਨਹੀਂ ਤਾਂ ਮੇਰੀ ਕੱਚੀ ਲੱਸੀ ਹੋ ਗਈ ਜਿੰਨੇ ਤੇਰਾ ਸੌ ਦਾ ਨੋਟ ਹੈ। ਮੈਂ ਕਿਸੇ ਦੇ ਮਗਰ ਨਾ ਲੱਗੀ। ਨਾ ਨਾ, ਮੁੱਕਰਦਾ ਕਦੋਂ ਆ ਮੈਂ? ਵਿਆਜ ਸਮੇਤ ਤੇਰਾ ਦੇਊਂਗਾ, ਬਸ ਮੈਂ ਠੰਡਾ ਲਿਆ ਦਿਆਂ, ਅੱਜ ਮੇਰੇ ਤੇ ਵਕਤ ਪਿਆ ਹੈ। ਆ ਗਿਆ ਬਾਬਾ ਮੈਂ ਬਸ।
ਆਊਗਾ ਮੁੜ ਕੇ ਕਿ ਆਉਂਦਾ ਨਹੀਂ ਉਹ?
ਆਊਗਾ।
ਓਏ ਆ- ਉਹ ਹੋਰ ਸੁਣਾਓ, ਹੋਰ ਨਵੀਂ ਤਾਜੀ?
ਆ ਗਿਆ ਕਿਉਂ ਤੈਨੂੰ ਐ ਸੀ ਮੈਂ ਫੁੱਦੂਆਂ ਨਾਲ ਨਹੀਂ ਲਿਆ। ਠੀਕ ਹੈ, ਠੀਕ ਹੈ।
ਮੈਂ ਗਲਾਸਾਂ 'ਚ ਪਾ ਲਾਂ, ਗਲਾਸਾਂ 'ਚ।
ਆ ਪਾਲੇ ਪਾਲੇ ਗਲਾਸਾਂ ਜੀ ਪਾ ਲੈ ਤੂੰ ਹੋਰ।
ਭੈਣ ਦੇ ਯਾਰ
ਬੈਠ ਗਿਆ, ਭੱਜ ਭੁੱਜ ਗਿਆ ਉਹ ਵੀ।
ਵਾਹ ਓਏ ਤੇਰੇ, ਫੁੱਦੂ ਬੰਦਿਆਂ ਨਾਲ ਲਿਹਾਜ਼ ਨਹੀਂ ਰੱਖੀ ਦੀ, ਯਾਰੀਆਂ ਪਗਾਈਆਂ। ਹਾਂ
ਭੈਣ ਨੇ ਪਿੱਪਲ ਲੱਗੇ।
ਹੈਂ, ਕਿਵੇਂ ਮੱਲਾ, ਸਾਨੂੰ ਤਾਂ ਨਹੀਂ ਕਹਿੰਦਾ ਸੀ ਕੁਛ?
ਨਾ ਨਾ, ਇੱਧਰ ਸੀ ਮੈਂ ਗਲਾਸ ਜੇ ਕੰਜਰ ਦਾ ਹੀ ਧਰ ਕੇ।
ਹਾਂ। ਅੱਛਾ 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 ਇਹ ਫਿਰ ਕਰਦੇ
ਪੇਪਰ ਉੱਪਰ ਪੇਪਰ ਲਾਉਣੇ ਆ ਕਹਿੰਦਾ ਕਿਤੇ, ਪਤਾ ਨਹੀਂ।
ਹਾਂ, ਉਹ ਸਾਡੇ ਗਵਾਂਢੀਆਂ ਨੇ ਪਿੱਪਲ ਜਾ ਵੱਢਿਆ ਹੈ।
ਰਹੇ। ਠੀਕ ਹੈ, ਸਮਾਜ ਸੇਵੀ ਦੇ ਕੰਮ ਕਰਦੇ ਹੀ ਰਹਿੰਦਾ ਮੱਲਾ ਇਹ।
ਹਾਂ ਹਾਂ, ਇੱਧਰ ਹੋ ਜਾ ਲੈ। ਹੋਰ ਸੁਣਾਓ?
ਆ ਜਮਾ ਜਾਂਦਾ ਚੀਰ ਦਾ ਤੁਰਿਆ।
ਹੋਰ ਪਾ ਕੇ ਲਿਆਵਾਂ?
ਨਾ ਨਾ ਨਾ, ਬਾ ਇੱਕ ਬਾਹਲੀ ਲਿਮਟ ਨਹੀਂ, ਤੈਨੂੰ ਪਤਾ ਤਾਂ ਹੈ ਆਪਾਂ ਪਹਿਲੇ ਦਿਨ ਹੂੰ, ਜ਼ਿਆਦਾ ਹੀ।
ਹਾਂ, ਉਹ ਬਾਹਲਾ ਤਾਂ ਮੂੰਹ ਤੇ ਆਉਂਦਾ ਦਾ।
ਹਾਂ
ਇਹ ਤਾਂ ਕੀ ਪੀਣਾ ਠੰਡੇ ਦਾ, ਮੈਂ ਨਹੀਂ ਕਦੇ ਪੀਤਾ ਪੂਤਾ ਇਹ।
ਹਾਂ, ਅੱਛਾ।
ਨਾ।
ਨਹੀਂ, ਵੈਸੇ ਇਹ ਸਿਹਤ ਵਾਸਤੇ ਚੰਗਾ ਹੁੰਦਾ ਖਰੇ, ਕੋਈ ਮਾੜੀ।
ਕਾਹਨੂੰ, ਕੈਮੀਕਲਾਂ ਦੇ ਬਣਾਏ ਹੁੰਦੇ ਨੇ, ਕਿਹੜਾ ਚੰਗਾ ਹੁੰਦਾ ਵਾ। ਠੀਕ।
ਚਲੋ ਕੋਈ ਗੱਲ ਨਹੀਂ ਹੈਂ, ਹੋਰ ਫਿਰ?
ਓਏ ਇੱਥੇ ਕਿਹੜਾ ਕੋਈ ਸਾਂਭਣ ਵਾਲਾ ਹੈ, ਜੇ ਢਿੱਲੇ ਹੋ ਗਏ।
ਓਏ ਹਾਂ, ਤਾਂ ਆਖਰ ਗੱਲ ਭਾਈ ਹੈ।
ਸਰੀਰ ਫਿੱਟ ਰੱਖਣਾ ਚਾਹੀਦਾ ਹੈ। ਹੁਣ ਛੜੇ ਛਾਣ ਦਾ ਔਖਾ ਹੁੰਦਾ।
ਚਲ ਹੁਣ ਕਹਿੰਦੇ ਫਿਰ ਅਸੀਂ ਲੇਟ ਹੁੰਨੇ ਆ, ਫਿਰ ਆਪਾਂ ਤੜਕੇ ਲਾ ਲਾਂਗੇ ਮੈਂ।
ਨਾ ਰਹੋ ਯਾਰ, ਮੀਟ ਮੂਟ।
ਉਹ ਨਾ ਨਾ ਨਾ, ਇੰਨੀ ਖੇਚਲਾ ਕਾਹਦੇ ਕਰ ਵਾਸਤੇ ਕਰਨੀ ਆ ਮੀਟ ਨਾ। ਤੜਕੇ ਦਾ ਮੁੰਡੇ ਦਾ ਪੇਪਰ ਹੈ, ਮੈਂ ਕਿਹਾ ਜਾ ਕੇ ਪੜ੍ਹ ਪੁੜ ਲਊਗਾ ਸੁਨੇਹਾ।
ਅੱਛਾ, ਇਹ ਬੱਚੀ ਤੇਰੇ ਨਾਲ ਹੁੰਦਾ?
ਇਹ ਭਤੀਜ ਆਪਣਾ ਇਹ।
ਅੱਛਾ ਅੱਛਾ ਅੱਛਾ।
ਹਾਂ, ਆਪਣੇ ਵੱਡੇ ਦਾ ਮੁੰਡਾ ਇਹ।
ਮੈਂ ਕਹਿੰਦਾ ਯਾਰ ਦੋਸਤ ਨੂੰ ਮਿਲਾ ਕੇ ਲਿਆਉਣਾ,
ਹੂੰ।
ਹਾਂ, ਹੋਰ ਤਾਂ ਕਰਕੇ ਮੈਂ ਆਖਿਆ ਕਿਉਂ ਮੰਨ ਗਿਆ ਜਾ ਰਹੀਆਂ।
ਆਪਾਂ ਚੱਲਦੇ ਆ। ਮੰਨ ਗਿਆ ਮੰਨ।
ਠੰਡਾ ਠਾਰ ਬੱਤਾ ਪਿਆ, ਤੜਕੇ ਆਵਾਂਗੇ ਫਿਰ ਗੇਲਾ ਟਾਈਮ ਜਿਹੇ ਨਾਲ ਫਿਰ ਤੇਰੇ ਕੋਲ ਹੈ।
ਕੋਈ ਨਾ ਕੋਈ ਨਾ, ਸ਼ਾਬਾਸ਼ ਏ।
ਚੰਗਾ ਫਿਰ। ਹਾਂ, ਉਹ ਨਾ ਹੋਰ ਕਾਹਨੂੰ ਖੇਚਲਾ ਕਰਨੀ, ਆਪਾਂ ਕੱਲ੍ਹ ਨੂੰ ਕਰਾਂਗੇ ਖੁੱਲ
ਮੀਟ ਮੂਟ ਲਿਆਉਂਦੇ ਵਾ।
ਕੱਲ ਨੂੰ ਦੇਖਾਂਗੇ,
ਕੇ ਗੱਲਾਂ ਬਾਤਾਂ।
ਕੋਈ ਨਾ ਕੋਈ ਨਾ,
ਕੱਲ ਨੂੰ ਕਰਾਂਗੇ ਤਾਂ।
ਹਾਂ, ਕਿਉਂ ਮੰਨ ਗਿਆ?
ਕਦ ਨੂੰ ਮੈਂ ਹੱਥ ਪੂੰਝਣ ਜਿਹੜੇ ਵੀ ਲਿਆ ਕੇ ਰੱਖੂੰਗਾ।
ਮੰਨ ਗਿਆ, ਮੰਨ ਗਿਆ।
ਹੋਰ ਹਾਂ, ਨਾ ਨਾ, ਹੁਣ ਕਾਹਦੇ ਵਾਸਤੇ ਚੱਲਣਾ
ਖਿੱਚਦੇ ਹੁਣ। ਹੁਣ ਨਾ ਹੌਲੀ ਚੱਲੀ।
ਭੈਣ ਦੇ ਚਾਰ ਫੋਕਰੇ ਪੰਪ ਮਾਰ ਬੈਠੇ, ਭੈਣ ਦੇ ਯਾਰਾਂ ਨੂੰ ਬਾਬੇ ਦਾ ਵੀ ਸੌ ਦਾ ਨੋਟ ਸਿਰ ਚੜਾ ਲਿਆ।
ਬਾਜੀ ਗੱਲ।
ਦੱਸ ਕੈਮਰੇ ਸਾਹਮਣੇ।
ਇੱਕ ਬੋਕ ਮੂੰਹ ਇਹਨੂੰ ਨਾਲ ਲਈ ਫਿਰਦਾ ਕਿ ਇਹ ਮੇਰਾ ਭਤੀਜ ਹੈ। ਭੈਣ ਨੇ ਮੂੰਹ ਤਾਂ ਦੇਖ ਕਿੱਡਾ, ਮੈਨੂੰ ਤਾਂ ਲੱਗਦਾ।